ਆਸਾ ਮਹੱਲਾ ਪੰਜਵਾਂ। ਦਿਨ ਰਾਤ ਕਮਾਇੜੋ ਸੋ ਆਇਓ ਮਾਥੇ, ਜਿਸ ਪਾਸ ਲੁਕਾਇਦੜੋ ਸੋ ਵੇਖੀ ਸਾਥੇ। ਸੰਗ ਦੇਖੇ ਕਰਨਹਾਰਾ, ਕਾਇ ਪਾਪ ਕਮਾਈਏ। ਸੁਕ੍ਰਿਤ ਕੀਜੇ ਨਾਮ ਲੀਜੇ, ਨਰਕ ਮੂਲ ਨਾ ਜਾਈਏ। ਆਠ ਪਹਿਰ ਹਰ ਨਾਮ ਸਿਮਰੋ, ਚਲੇ ਤੇਰੇ ਸਾਥੇ। ਭਜ ਸਾਧ ਸੰਗਤ ਸਦਾ ਨਾਨਕ, ਮਿਟੇ ਦੋਖ ਕਮਾਤੇ। ਵਲ ਵੰਚ ਕਰ ਉਦਰ ਭਰੇ, ਮੂਰਖ ਗਵਾਰਾ। ਸਭ ਕਿਛ ਦੇ ਰਹਿਆ, ਹਰ ਦੇਵਨਹਾਰਾ। ਦਾਤਾਰ ਸਦਾ ਦਿਆਲ ਸੁਆਮੀ, ਕਾਹੇ ਮਨੋ ਵਿਸਾਰੀਏ। ਮਿਲ ਸਾਧ ਸੰਗੇ ਭਜ ਨਿਸੰਗੇ, ਕੁਲ ਸਮੂਹਾ ਤਾਰੀਐ। ਸਿੱਧ ਸਾਧਿਕ ਦੇਵ ਮੁਨਿ ਜਨ, ਭਗਤ ਨਾਮ ਆਧਾਰਾ। ਬਿਨਵੰਤ ਨਾਨਕ ਸਦਾ ਭਜੀਏ, ਪ੍ਰਭ ਏਕ ਕਰਨੇਹਾਰਾ। ਖੋਟ ਨ ਕੀਚਈ ਪ੍ਰਭ ਪਰਖਨਹਾਰਾ। ਕੂੜ ਕਪਟ ਕਮਾਵਦੜੇ, ਜਨਮੇ ਸੰਸਾਰਾ। ਸੰਸਾਰ ਸਾਗਰ ਤਿਨੀ ਤਰਿਆ, ਜਿਨੀ ਏਕ ਧਿਆਇਆ। ਤਜ ਕਾਮ ਕ੍ਰੋਧ ਅਨਿੰਦ ਨਿੰਦਾ, ਪ੍ਰਭ ਸਰਣਾਈ ਆਇਆ। ਜਲ ਥਲ ਮਹੀਅਲ ਰਵਿਆ ਸੁਆਮੀ, ਊਚ ਅਗਮਿ ਅਪਾਰਾ। ਬਿਨਵੰਤ ਨਾਨਕ ਟੇਕ ਜਨ ਕੀ, ਚਰਨ ਕਮਲ ਆਧਾਰਾ। ਪੇਖ ਹਰ ਚੰਦਉੜੜੀ, ਅਸਰ ਕਿਛ ਨਾਹੀ। ਮਾਇਆ ਰੰਗ ਜੇਤੇ, ਸੇ ਸੰਗ ਨਾ ਜਾਹੀ। ਹਰ ਸੰਗ ਸਾਥੀ ਸਦਾ ਤੇਰੇ, ਦਿਨਸ ਰੈਣ ਸਮਾਲੀਏ। ਹਰ ਏਕ ਬਿਨ ਕਛ ਅਵਰ ਨਾਹੀ, ਭਾਉ ਦੁਤੀਆ ਜਾਲੀਏ। ਮੀਤ ਜੋਬਨ ਮਾਲ ਸਰਬਸ, ਪ੍ਰਭ ਏਕ ਕਰ ਮਨ ਮਾਹੀ। ਬਿਨਵੰਤ ਨਾਨਕ ਵਡਭਾਗ ਪਾਈਏ, ਸੂਖ ਸਹਿਜ ਸਮਾਹੀ। ਆਸਾ ਮਹੱਲਾ ਪੰਜਵਾਂ। ਛੰਤ ਘਰ ਅਠਵਾਂ। ਇਕ ਓਅੰਕਾਰ ਸਤਿਗੁਰ ਪ੍ਰਸਾਦਿ। ਕਮਲਾ ਭ੍ਰਮ ਭੀਤ, ਕਮਲਾ ਭ੍ਰਮ ਭੀਤ ਹੈ, ਤੀਖਨ ਮਦ ਬਿਪਰੀਤ ਹੈ। ਅਵਧ ਅਕਾਰਥ ਜਾਤ, ਗਹਿਬਰ ਬਨ ਘੋਰ, ਗਹਿਬਰ ਬਨ ਘੋਰ ਹੈ। ਗ੍ਰਹਿ ਮੂਸਤ ਮਨ ਚੋਰ ਹੈ, ਦਿਨ ਕਰੋ ਅਨਦਿਨ ਖਾਤ। ਦਿਨ ਖਾਤ ਜਾਤ ਬਿਹਾਤ ਪ੍ਰਭ, ਬਿਨ ਮਿਲੋ ਪ੍ਰਭ ਕਰੁਣਾ ਪਤੇ। ਜਨਮ ਮਰਨ ਅਨੇਕ ਬਿਤੇ, ਪ੍ਰਿਏ ਸੰਗ ਬਿਨ ਕਛ ਨ ਗਤੇ। ਕੁਲ ਰੂਪ ਧੂਪ ਗਿਆਨਹੀਨੀ, ਤੁਝ ਬਿਨਾ ਮੋਹ ਕਵਨ ਮਾਤ। ਕਰ ਜੋੜ ਨਾਨਕ ਸਰਣ ਆਇਓ, ਪ੍ਰਿਅ ਨਾਥ ਨਰਹਰ ਕਰਹੁ ਗਾਤ।
ਮੀਨਾ ਜਲਹੀਨ, ਮੀਨਾ ਜਲਹੀਨ ਹੈ। ਉਹ ਬਿਛੁਰਤ ਮਨ ਤਨ ਖੀਨ ਹੈ। ਕਤ ਜੀਵਨ ਪ੍ਰਿਏ ਬਿਨ ਹੋਤ, ਸਨਮੁਖ ਸਹਿਬਾਨ, ਸਨਮੁਖ ਸਹਿਬਾਨ ਹੈ। ਮ੍ਰਿਗ ਅਰਪੇ ਮਨ ਤਨ ਪ੍ਰਾਨ ਹੈ। ਉਹ ਬੇਦਿਓ ਸਹਿਜ ਸਰੋਤ। ਪ੍ਰਿਏ ਪ੍ਰੀਤ ਲਾਗੀ ਮਿਲ ਬੈਰਾਗੀ, ਖਿਨ ਰਹਿਣ ਧ੍ਰਿਗ ਤਨ ਤਿਸ ਬਿਨਾ। ਪਲਕਾ ਨਾ ਲਾਗੇ ਪ੍ਰਿਏ ਪ੍ਰੇਮ ਪਾਗੇ, ਚਿਤਵੰਤ ਅਨਦਿਨ ਪ੍ਰਭ ਮਨਾ। ਸ੍ਰੀ ਰੰਗ ਰਾਤੇ ਨਾਮ ਮਾਤੇ, ਭੈ ਭਰਮ ਦੁਤੀਆ ਸਗਲ ਖੋਤ। ਕਰ ਮਇਆ ਦਇਆ ਦਿਆਲ ਪੂਰਨ, ਹਰ ਪ੍ਰੇਮ ਨਾਨਕ ਮਗਨ ਹੋਤ। ਅਲੀਅਲ ਗੁੰਜਾਤ, ਅਲੀਅਲ ਗੁੰਜਾਤ ਹੈ। ਮਕਰੰਦ ਰਸ ਬਾਸਨ ਮਾਤ ਹੈ। ਪ੍ਰੀਤ ਕਮਲ ਬੰਧਾਵਤ ਆਪ। ਚਾਤ੍ਰਿਕ ਚਿਤ ਪਿਆਸ, ਚਾਤ੍ਰਿਕ ਚਿਤ ਪਿਆਸ ਹੈ। ਕਣ ਬੂੰਦ ਬਚਿੱਤਰ ਮਨ ਆਸ ਹੈ। ਅਲ ਪੀਵਤ ਬਿਨਸਤ ਤਾਪ, ਤਾਪਾ ਬਿਨਾਸਨ ਦੂਖ ਨਾਸਨ। ਮਿਲ ਪ੍ਰੇਮ ਮਨ ਤਨ ਅਤਿ ਘਨਾ। ਸੁੰਦਰ ਚਤੁਰ ਸੁਜਾਨ ਸੁਆਮੀ, ਕਵਨ ਰਸਨਾ ਗੁਣ ਭਨਾ। ਗਹਿ ਪੂਜਾ ਲੇਵੋ ਨਾਮ ਦੇਵੋ, ਦ੍ਰਿਸ਼ਟ ਧਾਰਤ ਮਿਟਤ ਪਾਪ। ਨਾਨਕ ਜੰਪੇ ਪਤਿਤ ਪਾਵਨ, ਹਰ ਦਰਸ ਪੇਖਤ ਤਹ ਸੰਤਾਪ। ਚਿਤਵੋ ਚਿਤ ਨਾਥ ਚਿਤਵੋ, ਚਿਤ ਨਾਥ ਹੈ ਰਖ ਲੇਵੋ, ਸਰਣ ਅਨਾਥ ਹੈ। ਮਿਲ ਚਾਉ ਚਾਈ ਲੈ ਪ੍ਰਾਣ, ਸੁੰਦਰ ਤਨ ਧਿਆਨ, ਸੁੰਦਰ ਤਨ ਧਿਆਨ ਹੈ। ਮਨ ਲੁਬਧ ਗੋਪਾਲ ਗਿਆਨ ਹੈ। ਜਾਚਕ ਜਨ ਰਾਖਤ ਮਾਨ, ਪ੍ਰਭ ਮਾਨ ਪੂਰਨ ਦੂਖ ਬਿਦੀਰਨ। ਸਗਲ ਇਛ ਪੁਜੰਤੀਆ, ਹਰ ਕੰਠ ਲਾਗੇ ਤਿਨ ਸੁਭਾਗੇ। ਮਿਲ ਨਾਹ ਸੇਜ ਸੋਹੰਤੀਆ, ਪ੍ਰਭ ਦ੍ਰਿਸ਼ਟ ਧਾਰੀ ਮਿਲੇ ਮੁਰਾਰੀ। ਸਗਲ ਕਲਮਲ ਭਏ ਹਾਨ। ਬਿਨਵੰਤ ਨਾਨਕ ਮੇਰੀ ਆਸ, ਪੂਰਨ ਮਿਲੇ ਸ੍ਰੀ ਧਰ ਗੁਣ ਨਿਧਾਨ।